ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ, ਬੀਜੇਪੀ ਮਹਾਰਾਜ।
ਗੱਡੀ ਉੱਤੇ ਬੈਠੇ ਦੋਵੇਂ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ amritsar ਦੇ ਲਾਹੌਰੀ ਗੇਟ ਦਾ ਹੈ, ਜਿੱਥੇ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਨੌਜਵਾਨ ਚੱਲਦੀ ਗੱਡੀ ਦੇ ਉੱਪਰ ਬੈਠੇ ਹੋਏ ਨੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੁੱਛਣ ਉੱਤੇ ਖੁਦ ਨੂੰ ਇਹ ਭਾਜਪਾ ਦੇ ਵਰਕਰ ਦੱਸ ਰਹੇ ਨੇ। ਇੱਕ ਪਾਸੇ ਜਿੱਥੇ ਇਹ ਨੌਜਵਾਨ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਆਪਣੀ ਜਾਨ ਜੋਖਮ ਵਿੱਚ ਵੀ ਪਾ ਰਹੇ ਨੇ। ਜਿਸ ਤਰ੍ਹਾਂ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਉੱਪਰ ਬੈਠੇ ਹੋਏ ਨੇ, ਕਿਤੇ ਵੀ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। ਫਿਲਹਾਲ ਇਹਨਾਂ ਨੌਜਵਾਨਾਂ ਬਾਰੇ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਉੱਤੇ ਆਪਣੀ ਰਾਏ ਜ਼ਰੂਰ ਦੇਣਾ। ਪਰ ਇਸ ਤੋਂ ਪਹਿਲਾਂ ਇਸ ਵੀਡੀਓ ਦੇ ਉੱਤੇ ਨਜ਼ਰ ਜ਼ਰੂਰ ਮਾਰੋ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ, ਬੀਜੇਪੀ ਮਹਾਰਾਜ।
ਗੱਡੀ ਉੱਤੇ ਬੈਠੇ ਦੋਵੇਂ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ amritsar ਦੇ ਲਾਹੌਰੀ ਗੇਟ ਦਾ ਹੈ, ਜਿੱਥੇ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਨੌਜਵਾਨ ਚੱਲਦੀ ਗੱਡੀ ਦੇ ਉੱਪਰ ਬੈਠੇ ਹੋਏ ਨੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੁੱਛਣ ਉੱਤੇ ਖੁਦ ਨੂੰ ਇਹ ਭਾਜਪਾ ਦੇ ਵਰਕਰ ਦੱਸ ਰਹੇ ਨੇ। ਇੱਕ ਪਾਸੇ ਜਿੱਥੇ ਇਹ ਨੌਜਵਾਨ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਆਪਣੀ ਜਾਨ ਜੋਖਮ ਵਿੱਚ ਵੀ ਪਾ ਰਹੇ ਨੇ। ਜਿਸ ਤਰ੍ਹਾਂ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਉੱਪਰ ਬੈਠੇ ਹੋਏ ਨੇ, ਕਿਤੇ ਵੀ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। ਫਿਲਹਾਲ ਇਹਨਾਂ ਨੌਜਵਾਨਾਂ ਬਾਰੇ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਉੱਤੇ ਆਪਣੀ ਰਾਏ ਜ਼ਰੂਰ ਦੇਣਾ। ਪਰ ਇਸ ਤੋਂ ਪਹਿਲਾਂ ਇਸ ਵੀਡੀਓ ਦੇ ਉੱਤੇ ਨਜ਼ਰ ਜ਼ਰੂਰ ਮਾਰੋ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ, ਬੀਜੇਪੀ ਮਹਾਰਾਜ।
ਗੱਡੀ ਉੱਤੇ ਬੈਠੇ ਦੋਵੇਂ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ amritsar ਦੇ ਲਾਹੌਰੀ ਗੇਟ ਦਾ ਹੈ, ਜਿੱਥੇ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਨੌਜਵਾਨ ਚੱਲਦੀ ਗੱਡੀ ਦੇ ਹੋਏ ਨੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੁੱਛਣ ਉੱਤੇ ਖੁਦ ਨੂੰ ਇਹ ਭਾਜਪਾ ਦੇ ਵਰਕਰ ਦੱਸ ਰਹੇ ਨੇ। ਇੱਕ ਪਾਸੇ ਜਿੱਥੇ ਇਹ ਨੌਜਵਾਨ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਆਪਣੀ ਜਾਨ ਜੋਖਮ ਵਿੱਚ ਵੀ ਪਾ ਰਹੇ ਨੇ। ਜਿਸ ਤਰ੍ਹਾਂ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਉੱਪਰ ਬੈਠੇ ਹੋਏ ਨੇ, ਕਿਤੇ ਵੀ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। ਫਿਲਹਾਲ ਇਹਨਾਂ ਨੌਜਵਾਨਾਂ ਬਾਰੇ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਉੱਤੇ ਆਪਣੀ ਰਾਏ ਜ਼ਰੂਰ ਦੇਣਾ। ਪਰ ਇਸ ਤੋਂ ਪਹਿਲਾਂ ਇਸ ਵੀਡੀਓ ਦੇ ਉੱਤੇ ਨਜ਼ਰ ਜ਼ਰੂਰ ਮਾਰੋ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ, ਬੀਜੇਪੀ ਮਹਾਰਾਜ।
ਗੱਡੀ ਉੱਤੇ ਬੈਠੇ ਦੋਵੇਂ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ amritsar ਦੇ ਲਾਹੌਰੀ ਗੇਟ ਦਾ ਹੈ, ਜਿੱਥੇ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਨੌਜਵਾਨ ਚੱਲਦੀ ਗੱਡੀ ਦੇ ਉੱਪਰ ਬੈਠੇ ਹੋਏ ਨੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੁੱਛਣ ਤੇ ਖੁਦ ਨੂੰ ਇਹ ਭਾਜਪਾ ਦੇ ਵਰਕਰ ਦੱਸ ਰਹੇ ਨੇ। ਇੱਕ ਪਾਸੇ ਜਿੱਥੇ ਇਹ ਨੌਜਵਾਨ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਆਪਣੀ ਜਾਨ ਜੋਖਮ ਵਿੱਚ ਵੀ ਪਾ ਰਹੇ ਨੇ। ਜਿਸ ਤਰ੍ਹਾਂ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਉੱਪਰ ਬੈਠੇ ਹੋਏ ਨੇ, ਕਿਤੇ ਵੀ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। ਫਿਲਹਾਲ ਇਹਨਾਂ ਨੌਜਵਾਨਾਂ ਬਾਰੇ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਉੱਤੇ ਆਪਣੀ ਰਾਏ ਜ਼ਰੂਰ ਦੇਣਾ। ਪਰ ਇਸ ਤੋਂ ਪਹਿਲਾਂ ਇਸ ਵੀਡੀਓ ਦੇ ਉੱਤੇ ਨਜ਼ਰ ਜ਼ਰੂਰ ਮਾਰੋ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ, ਬੀਜੇਪੀ ਮਹਾਰਾਜ।
ਗੱਡੀ ਉੱਤੇ ਬੈਠੇ ਦੋਵੇਂ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ amritsar ਦੇ ਲਾਹੌਰੀ ਗੇਟ ਦਾ ਹੈ, ਜਿੱਥੇ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਨੌਜਵਾਨ ਚੱਲਦੀ ਗੱਡੀ ਦੇ ਉੱਪਰ ਬੈਠੇ ਹੋਏ ਨੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੁੱਛਣ ਉੱਤੇ ਖੁਦ ਨੂੰ ਇਹ ਭਾਜਪਾ ਦੇ ਵਰਕਰ ਦੱਸ ਰਹੇ ਨੇ। ਇੱਕ ਪਾਸੇ ਜਿੱਥੇ ਇਹ ਨੌਜਵਾਨ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਆਪਣੀ ਜਾਨ ਜੋਖਮ ਵਿੱਚ ਵੀ ਪਾ ਰਹੇ ਨੇ। ਜਿਸ ਤਰ੍ਹਾਂ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਉੱਪਰ ਬੈਠੇ ਹੋਏ ਨੇ, ਕਿਤੇ ਵੀ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। ਫਿਲਹਾਲ ਇਹਨਾਂ ਨੌਜਵਾਨਾਂ ਬਾਰੇ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਉੱਤੇ ਆਪਣੀ ਰਾਏ ਜ਼ਰੂਰ ਦੇਣਾ। ਪਰ ਇਸ ਤੋਂ ਪਹਿਲਾਂ ਇਸ ਵੀਡੀਓ ਦੇ ਉੱਤੇ ਨਜ਼ਰ ਜ਼ਰੂਰ ਮਾਰੋ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ, ਬੀਜੇਪੀ ਮਹਾਰਾਜ।
ਗੱਡੀ ਉੱਤੇ ਬੈਠੇ ਦੋਵੇਂ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ amritsar ਦੇ ਲਾਹੌਰੀ ਗੇਟ ਦਾ ਹੈ, ਜਿੱਥੇ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਨੌਜਵਾਨ ਚੱਲਦੀ ਗੱਡੀ ਦੇ ਉੱਪਰ ਬੈਠੇ ਹੋਏ ਨੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੁੱਛਣ ਉੱਤੇ ਖੁਦ ਨੂੰ ਇਹ ਭਾਜਪਾ ਦੇ ਵਰਕਰ ਦੱਸ ਰਹੇ ਨੇ। ਇੱਕ ਪਾਸੇ ਜਿੱਥੇ ਇਹ ਨੌਜਵਾਨ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਆਪਣੀ ਜਾਨ ਜੋਖਮ ਵਿੱਚ ਵੀ ਪਾ ਰਹੇ ਨੇ। ਜਿਸ ਤਰ੍ਹਾਂ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਉੱਪਰ ਬੈਠੇ ਹੋਏ ਨੇ, ਕਿਤੇ ਵੀ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। ਫਿਲਹਾਲ ਇਹਨਾਂ ਨੌਜਵਾਨਾਂ ਬਾਰੇ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਉੱਤੇ ਆਪਣੀ ਰਾਏ ਜ਼ਰੂਰ ਦੇਣਾ। ਪਰ ਇਸ ਤੋਂ ਪਹਿਲਾਂ ਇਸ ਵੀਡੀਓ ਦੇ ਉੱਤੇ ਨਜ਼ਰ ਜ਼ਰੂਰ ਮਾਰੋ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ, ਬੀਜੇਪੀ ਮਹਾਰਾਜ।
ਗੱਡੀ ਉੱਤੇ ਬੈਠੇ ਦੋਵੇਂ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ amritsar ਦੇ ਲਾਹੌਰੀ ਗੇਟ ਦਾ ਹੈ, ਜਿੱਥੇ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਨੌਜਵਾਨ ਚੱਲਦੀ ਗੱਡੀ ਦੇ ਉੱਪਰ ਬੈਠੇ ਹੋਏ ਨੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੁੱਛਣ ਉੱਤੇ ਖੁਦ ਨੂੰ ਇਹ ਭਾਜਪਾ ਦੇ ਵਰਕਰ ਦੱਸ ਰਹੇ ਨੇ। ਇੱਕ ਪਾਸੇ ਜਿੱਥੇ ਇਹ ਨੌਜਵਾਨ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਆਪਣੀ ਜਾਨ ਜੋਖਮ ਵਿੱਚ ਵੀ ਪਾ ਰਹੇ ਨੇ। ਜਿਸ ਤਰ੍ਹਾਂ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਉੱਪਰ ਬੈਠੇ ਹੋਏ ਨੇ, ਕਿਤੇ ਵੀ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। ਫਿਲਹਾਲ ਇਹਨਾਂ ਨੌਜਵਾਨਾਂ ਬਾਰੇ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਉੱਤੇ ਆਪਣੀ ਰਾਏ ਜ਼ਰੂਰ ਦੇਣਾ। ਪਰ ਇਸ ਤੋਂ ਪਹਿਲਾਂ ਇਸ ਵੀਡੀਓ ਦੇ ਉੱਤੇ ਨਜ਼ਰ ਜ਼ਰੂਰ ਮਾਰੋ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ, ਬੀਜੇਪੀ ਮਹਾਰਾਜ।
ਗੱਡੀ ਉੱਤੇ ਬੈਠੇ ਦੋਵੇਂ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ amritsar ਦੇ ਲਾਹੌਰੀ ਗੇਟ ਦਾ ਹੈ, ਜਿੱਥੇ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਨੌਜਵਾਨ ਚੱਲਦੀ ਗੱਡੀ ਦੇ ਉੱਪਰ ਬੈਠੇ ਹੋਏ ਨੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੁੱਛਣ ਉੱਤੇ ਖੁਦ ਨੂੰ ਇਹ ਭਾਜਪਾ ਦੇ ਵਰਕਰ ਦੱਸ ਰਹੇ ਨੇ। ਇੱਕ ਪਾਸੇ ਜਿੱਥੇ ਇਹ ਨੌਜਵਾਨ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਆਪਣੀ ਜਾਨ ਜੋਖਮ ਵਿੱਚ ਵੀ ਪਾ ਰਹੇ ਨੇ। ਜਿਸ ਤਰ੍ਹਾਂ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਉੱਪਰ ਬੈਠੇ ਹੋਏ ਨੇ, ਕਿਤੇ ਵੀ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। ਫਿਲਹਾਲ ਇਹਨਾਂ ਨੌਜਵਾਨਾਂ ਬਾਰੇ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਉੱਤੇ ਆਪਣੀ ਰਾਏ ਜ਼ਰੂਰ ਦੇਣਾ। ਪਰ ਇਸ ਤੋਂ ਪਹਿਲਾਂ ਇਸ ਵੀਡੀਓ ਦੇ ਉੱਤੇ ਨਜ਼ਰ ਜ਼ਰੂਰ ਮਾਰੋ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ, ਬੀਜੇਪੀ ਮਹਾਰਾਜ।
ਗੱਡੀ ਉੱਤੇ ਬੈਠੇ ਦੋਵੇਂ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ amritsar ਦੇ ਲਾਹੌਰੀ ਗੇਟ ਦਾ ਹੈ, ਜਿੱਥੇ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਨੌਜਵਾਨ ਚੱਲਦੀ ਗੱਡੀ ਦੇ ਉੱਪਰ ਬੈਠੇ ਹੋਏ ਨੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੁੱਛਣ ਉੱਤੇ ਖੁਦ ਨੂੰ ਇਹ ਭਾਜਪਾ ਦੇ ਵਰਕਰ ਦੱਸ ਰਹੇ ਨੇ। ਇੱਕ ਪਾਸੇ ਜਿੱਥੇ ਇਹ ਨੌਜਵਾਨ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਆਪਣੀ ਜਾਨ ਜੋਖਮ ਵਿੱਚ ਵੀ ਪਾ ਰਹੇ ਨੇ। ਜਿਸ ਤਰ੍ਹਾਂ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਉੱਪਰ ਬੈਠੇ ਹੋਏ ਨੇ, ਕਿਤੇ ਵੀ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। ਫਿਲਹਾਲ ਇਹਨਾਂ ਨੌਜਵਾਨਾਂ ਬਾਰੇ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਉੱਤੇ ਆਪਣੀ ਰਾਏ ਜ਼ਰੂਰ ਦੇਣਾ। ਪਰ ਇਸ ਤੋਂ ਪਹਿਲਾਂ ਇਸ ਵੀਡੀਓ ਦੇ ਉੱਤੇ ਨਜ਼ਰ ਜ਼ਰੂਰ ਮਾਰੋ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ, ਬੀਜੇਪੀ ਮਹਾਰਾਜ।
ਗੱਡੀ ਉੱਤੇ ਬੈਠੇ ਦੋਵੇਂ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ amritsar ਦੇ ਲਾਹੌਰੀ ਗੇਟ ਦਾ ਹੈ, ਜਿੱਥੇ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਨੌਜਵਾਨ ਚੱਲਦੀ ਗੱਡੀ ਦੇ ਉੱਪਰ ਬੈਠੇ ਹੋਏ ਨੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੁੱਛਣ ਉੱਤੇ ਖੁਦ ਨੂੰ ਇਹ ਭਾਜਪਾ ਦੇ ਵਰਕਰ ਦੱਸ ਰਹੇ ਨੇ। ਇੱਕ ਪਾਸੇ ਜਿੱਥੇ ਇਹ ਨੌਜਵਾਨ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਆਪਣੀ ਜਾਨ ਜੋਖਮ ਵਿੱਚ ਵੀ ਪਾ ਰਹੇ ਨੇ। ਜਿਸ ਤਰ੍ਹਾਂ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਉੱਪਰ ਬੈਠੇ ਹੋਏ ਨੇ, ਕਿਤੇ ਵੀ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। ਫਿਲਹਾਲ ਇਹਨਾਂ ਨੌਜਵਾਨਾਂ ਬਾਰੇ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਉੱਤੇ ਆਪਣੀ ਰਾਏ ਜ਼ਰੂਰ ਦੇਣਾ। ਪਰ ਇਸ ਤੋਂ ਪਹਿਲਾਂ ਇਸ ਵੀਡੀਓ ਦੇ ਉੱਤੇ ਨਜ਼ਰ ਜ਼ਰੂਰ ਮਾਰੋ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ, ਬੀਜੇਪੀ ਮਹਾਰਾਜ।
ਗੱਡੀ ਉੱਤੇ ਬੈਠੇ ਦੋਵੇਂ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ amritsar ਦੇ ਲਾਹੌਰੀ ਗੇਟ ਦਾ ਹੈ, ਜਿੱਥੇ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਨੌਜਵਾਨ ਚੱਲਦੀ ਗੱਡੀ ਦੇ ਉੱਪਰ ਬੈਠੇ ਹੋਏ ਨੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੁੱਛਣ ਉੱਤੇ ਖੁਦ ਨੂੰ ਇਹ ਭਾਜਪਾ ਦੇ ਵਰਕਰ ਦੱਸ ਰਹੇ ਨੇ। ਇੱਕ ਪਾਸੇ ਜਿੱਥੇ ਇਹ ਨੌਜਵਾਨ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਆਪਣੀ ਜਾਨ ਜੋਖਮ ਵਿੱਚ ਵੀ ਪਾ ਰਹੇ ਨੇ। ਜਿਸ ਤਰ੍ਹਾਂ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਉੱਪਰ ਬੈਠੇ ਹੋਏ ਨੇ, ਕਿਤੇ ਵੀ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। ਫਿਲਹਾਲ ਇਹਨਾਂ ਨੌਜਵਾਨਾਂ ਬਾਰੇ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਉੱਤੇ ਆਪਣੀ ਰਾਏ ਜ਼ਰੂਰ ਦੇਣਾ। ਪਰ ਇਸ ਤੋਂ ਪਹਿਲਾਂ ਇਸ ਵੀਡੀਓ ਦੇ ਉੱਤੇ ਨਜ਼ਰ ਜ਼ਰੂਰ ਮਾਰੋ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ, ਬੀਜੇਪੀ ਮਹਾਰਾਜ।
ਗੱਡੀ ਉੱਤੇ ਬੈਠੇ ਦੋਵੇਂ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ amritsar ਦੇ ਲਾਹੌਰੀ ਗੇਟ ਦਾ ਹੈ, ਜਿੱਥੇ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਨੌਜਵਾਨ ਚੱਲਦੀ ਗੱਡੀ ਦੇ ਉੱਪਰ ਬੈਠੇ ਹੋਏ ਨੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੁੱਛਣ ਉੱਤੇ ਖੁਦ ਨੂੰ ਇਹ ਭਾਜਪਾ ਦੇ ਵਰਕਰ ਦੱਸ ਰਹੇ ਨੇ। ਇੱਕ ਪਾਸੇ ਜਿੱਥੇ ਇਹ ਨੌਜਵਾਨ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਆਪਣੀ ਜਾਨ ਜੋਖਮ ਵਿੱਚ ਵੀ ਪਾ ਰਹੇ ਨੇ। ਜਿਸ ਤਰ੍ਹਾਂ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਉੱਪਰ ਬੈਠੇ ਹੋਏ ਨੇ, ਕਿਤੇ ਵੀ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। ਫਿਲਹਾਲ ਇਹਨਾਂ ਨੌਜਵਾਨਾਂ ਬਾਰੇ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਉੱਤੇ ਆਪਣੀ ਰਾਏ ਜ਼ਰੂਰ ਦੇਣਾ। ਪਰ ਇਸ ਤੋਂ ਪਹਿਲਾਂ ਇਸ ਵੀਡੀਓ ਦੇ ਉੱਤੇ ਨਜ਼ਰ ਜ਼ਰੂਰ ਮਾਰੋ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ।
ਭਾਈ, ਕਿਹੜੀ ਪਾਰਟੀ ਵੱਲੋਂ?
ਹਾਂਜੀ, ਬੀਜੇਪੀ।
ਬੀਜੇਪੀ ਆ।
ਬੀਜੇਪੀ ਮਹਾਰਾਜ, ਬੀਜੇਪੀ ਮਹਾਰਾਜ।
ਗੱਡੀ ਉੱਤੇ ਬੈਠੇ ਦੋਵੇਂ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇਹ ਪੂਰਾ ਮਾਮਲਾ amritsar ਦੇ ਲਾਹੌਰੀ ਗੇਟ ਦਾ ਹੈ, ਜਿੱਥੇ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਹ ਨੌਜਵਾਨ ਚੱਲਦੀ ਗੱਡੀ ਦੇ ਉੱਪਰ ਬੈਠੇ ਹੋਏ ਨੇ ਤੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪੁੱਛਣ ਉੱਤੇ ਖੁਦ ਨੂੰ ਇਹ ਭਾਜਪਾ ਦੇ ਵਰਕਰ ਦੱਸ ਰਹੇ ਨੇ। ਇੱਕ ਪਾਸੇ ਜਿੱਥੇ ਇਹ ਨੌਜਵਾਨ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ, ਉੱਥੇ ਹੀ ਦੂਜੇ ਪਾਸੇ ਆਪਣੀ ਜਾਨ ਜੋਖਮ ਵਿੱਚ ਵੀ ਪਾ ਰਹੇ ਨੇ। ਜਿਸ ਤਰ੍ਹਾਂ ਦੇ ਨਾਲ ਚੱਲਦੀ ਗੱਡੀ ਦੇ ਵਿੱਚ ਉੱਪਰ ਬੈਠੇ ਹੋਏ ਨੇ, ਕਿਤੇ ਵੀ ਕੋਈ ਵੀ ਵੱਡੀ ਘਟਨਾ ਵਾਪਰ ਸਕਦੀ ਸੀ। ਫਿਲਹਾਲ ਇਹਨਾਂ ਨੌਜਵਾਨਾਂ ਬਾਰੇ ਤੇ ਇਸ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਉੱਤੇ ਆਪਣੀ ਰਾਏ ਜ਼ਰੂਰ ਦੇਣਾ। ਪਰ ਇਸ ਤੋਂ ਪਹਿਲਾਂ ਇਸ ਵੀਡੀਓ ਦੇ ਉੱਤੇ ਨਜ਼ਰ ਜ਼ਰੂਰ ਮਾਰੋ।
ਬੀਜੇਪੀ ਮਹਾਰਾਜ।